Dada ji diyan batan. ਮਾਤਾ ਜੀ, ਰੋਟੀ, ਬਹੁਤ ਭੁੱਖ ਲੱਗੀ ਹੈ।
ਹਾਂਜੀ ਹਾਂਜੀ ਪੁੱਤਰ ਜੀ, ਬੈਠੋ, ਰੋਟੀ ਹੀ ਬਣਾ ਰਹੀ ਹਾਂ।
ਠੀਕ ਹੈ ਮਾਤਾ ਜੀ। ਅੱਜ ਸਾਡਾ Punjabi ਦਾ ਟੈਸਟ ਸੀ, ਬਹੁਤ ਹੀ ਵਧੀਆ ਹੋ ਗਿਆ। ਵਾਹ ਭੈਣ ਜੀ।
ਵਾਹ ਭੈਣ ਜੀ।
ਦਾਦਾ ਜੀ, ਤੁਸੀਂ ਆ ਗਏ? ਮਾਤਾ ਜੀ ਹਲੇ ਰੋਟੀ ਬਣਾ ਰਹੇ ਨੇ, ਤੁਸੀਂ ਉਨਾ ਚਿਰ ਸਾਨੂੰ ਸਾਖੀ ਸੁਣਾਓ।
ਹਾਂਜੀ, ਸੁਣੋ ਸੁਣੋ ਬੱਚਿਓ ਕਿ ਕਿਵੇਂ Guru Nanak Dev Ji ਨੇ ਗੁਲਾਮ ਬਣੇ ਲੋਕਾਂ ਨੂੰ ਰਿਹਾ ਕਰਵਾਇਆ ਅਤੇ ਸਾਰਿਆਂ ਨੂੰ ਸੱਚ ਦੇ ਮਾਰਗ ਤੇ ਤੋਰਿਆ। ਬੱਚਿਓ, ਗੁਰੂ ਜੀ ਜਦੋਂ ਰੁਹੇਲ ਖੰਡ ਪਹੁੰਚੇ, ਉੱਥੇ ਕੁਝ ਪਠਾਨਾਂ ਵੱਲੋਂ ਗਰੀਬ ਮਰਦਾਂ, ਔਰਤਾਂ ਤੇ ਬੱਚਿਆਂ ਨੂੰ ਗੁਲਾਮ ਬਣਾ ਕੇ ਖਰੀਦਿਆ ਤੇ ਵੇਚਿਆ ਜਾਂਦਾ ਸੀ। ਜਦੋਂ ਗੁਰੂ ਜੀ ਭਾਈ ਮਰਦਾਨਾ ਜੀ ਦੇ ਨਾਲ ਉੱਥੇ ਪਹੁੰਚੇ ਤਾਂ ਉਹਨਾਂ ਨੂੰ ਸਾਰੀ ਰਾਤ ਨੀਂਦ ਨਹੀਂ ਆਈ ਤੇ ਲੋਕਾਂ ਦੀਆਂ ਰੋਣ ਕੁਰਲਾਉਣ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਰਹੀਆਂ।
ਹੈਂ ਦਾਦਾ ਜੀ?
ਫਿਰ ਸਵੇਰੇ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਭਾਈ ਮਰਦਾਨਾ ਜੀ, ਤੁਸੀਂ ਕੁਝ ਦਿਨਾਂ ਲਈ ਮੇਰੇ ਤੋਂ ਦੂਰ ਚਲੇ ਜਾਓ, ਕਿਉਂਕਿ ਹੁਣ ਅਸੀਂ ਜਿਸ ਕਾਰਜ ਲਈ ਜਾ ਰਹੇ ਹਾਂ ਉਹ ਤੁਹਾਡੇ ਤੋਂ ਦੇਖਿਆ ਨਹੀਂ ਜਾਣਾ।
ਦਾਦਾ ਜੀ, ਗੁਰੂ ਜੀ ਭਾਈ ਮਰਦਾਨਾ ਜੀ ਨੂੰ ਛੱਡ ਕੇ ਚਲੇ ਗਏ?
ਭਲਿਓ ਬੱਚਿਓ, ਭਾਈ ਮਰਦਾਨਾ ਜੀ ਨਾ ਚਾਹੁੰਦੇ ਹੋਏ ਵੀ ਗੁਰੂ ਜੀ ਦਾ ਹੁਕਮ ਮੰਨ ਕੇ ਵਿਛੋੜੇ ਦੇ ਵੈਰਾਗ ਵਿੱਚ ਅੱਥਰੂ ਕੇਰਦੇ ਹੋਏ ਉੱਥੋਂ ਚਲੇ ਗਏ। ਭਾਈ ਮਰਦਾਨਾ ਜੀ ਦੇ ਇਹ ਪੁੱਛਣ ਤੇ ਕਿ ਮੇਲ ਕਿੱਥੇ ਤੇ ਕਿਵੇਂ ਹੋਏਗਾ, ਤਾਂ ਗੁਰੂ ਜੀ ਨੇ ਫਰਮਾਇਆ ਕਿ ਹਫ਼ਤੇ ਬਾਅਦ ਜਿੱਧਰ ਜਾਣ ਦੀ ਇੱਛਾ ਪੈਦਾ ਹੋਵੇ ਉਧਰ ਨੂੰ ਆ ਜਾਣਾ, ਅਸੀਂ ਮਿਲ ਜਾਵਾਂਗੇ।
ਦਾਦਾ ਜੀ, ਭਾਈ ਮਰਦਾਨਾ ਜੀ ਜਦੋਂ ਚਲੇ ਗਏ ਤਾਂ ਗੁਰੂ ਜੀ ਕਿੱਧਰ ਨੂੰ ਗਏ?
ਗੁਰੂ ਜੀ ਸਮਾਧੀ ਲਾ ਕੇ ਇੱਕ ਪੱਥਰ ਤੇ ਬੈਠ ਗਏ ਸਨ। ਇੱਕ ਰੋਹੇਲੇ ਨੇ ਗੁਰੂ ਜੀ ਨੂੰ ਆ ਬਾਹੋਂ ਫੜਿਆ ਤੇ ਗੁਲਾਮ ਬਣਾ ਕੇ ਆਪਣੇ ਘਰ ਲੈ ਗਿਆ ਅਤੇ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ। ਰੋਹੇਲੇ ਦੀ ਘਰਵਾਲੀ ਨੇ ਦੇਖਿਆ ਕਿ ਸਾਰਾ ਕਮਰਾ ਇਲਾਹੀ ਨੂਰ ਨਾਲ ਭਰਿਆ ਹੋਇਆ ਹੈ ਤੇ ਉਹ ਗੁਰੂ ਜੀ ਦਾ ਇਲਾਹੀ ਚਿਹਰਾ ਦੇਖ ਕੇ ਬੜੀ ਪ੍ਰਭਾਵਿਤ ਹੋਈ ਅਤੇ ਆਪਣੇ ਘਰਵਾਲੇ ਨੂੰ ਆਖਦੀ ਹੈ, ਇਹ ਕੋਈ ਅੱਲਾਹ ਤਾਲਾ ਦਾ ਰੂਪ ਜਾਪਦਾ ਹੈ, ਇਸ ਨੂੰ ਗੁਲਾਮ ਬਣਾ ਕੇ ਨਾ ਵੇਚੋ ਤੇ ਛੱਡ ਦਿਓ।
ਦਾਦਾ ਜੀ, ਦਾਦਾ ਜੀ, ਫਿਰ ਗੁਰੂ ਜੀ ਨੂੰ ਰੋਹੇਲੇ ਨੇ ਛੱਡ ਦਿੱਤਾ ਸੀ?
ਨਹੀਂ, ਪਰ ਉਹ ਰੁਹੇਲਾ ਕਹਿਣ ਲੱਗਾ ਕਿ ਮੈਂ ਇਸ ਅਨੋਖੇ ਗੁਲਾਮ ਨੂੰ ਦੋ ਅਰਬੀ ਘੋੜਿਆਂ ਦੇ ਬਦਲੇ ਵੇਚ ਕੇ ਚੰਗੇ ਪੈਸੇ ਕਮਾਵਾਂਗਾ। ਉਸਨੇ ਅਗਲੇ ਦਿਨ ਗੁਰੂ ਜੀ ਨੂੰ ਚੰਗੀ ਤਰ੍ਹਾਂ ਤਿਆਰ ਕਰਕੇ ਬਾਜ਼ਾਰ ਵਿੱਚ ਇੱਕ ਉੱਚੀ ਥਾਂ ਤੇ ਲਿਜਾ ਕੇ ਖੜਿਆਂ ਕਰ ਦਿੱਤਾ ਤੇ ਬੋਲੀ ਲਗਾਉਣੀ ਸ਼ੁਰੂ ਕਰ ਦਿੱਤੀ। ਉੱਥੇ ਹੋਰ ਵੀ ਬਹੁਤ ਸਾਰੇ ਬੱਚਿਆਂ, ਜਵਾਨਾਂ ਤੇ ਔਰਤਾਂ ਨੂੰ ਬੋਲੀ ਲਗਾ ਕੇ ਵੇਚਿਆ ਖਰੀਦਿਆ ਜਾ ਰਿਹਾ ਸੀ, ਜੋ ਕਿ ਬਹੁਤ ਹੀ ਰੋ ਕੁਰਲਾ ਰਹੇ ਸਨ।
ਦਾਦਾ ਜੀ, ਫਿਰ ਗੁਰੂ ਜੀ ਨੂੰ ਕਿਸੇ ਨੇ ਖਰੀਦ ਲਿਆ ਸੀ?
ਹਾਂਜੀ, ਕੁਝ ਸਮੇਂ ਬਾਅਦ ਦੋ ਅਰਬੀ ਘੋੜਿਆਂ ਦੇ ਬਦਲੇ ਉੱਥੋਂ ਦੇ ਨਵਾਬ ਨੇ ਰੋਹਿਲੇ ਤੋਂ ਗੁਰੂ ਜੀ ਨੂੰ ਖਰੀਦ ਲਿਆ। ਨਵਾਬ ਨੇ ਗੁਰੂ ਜੀ ਨੂੰ ਕੰਮ ਤੇ ਲਾਉਂਦਿਆਂ ਹੋਇਆਂ ਗਾਗਰ ਦੇ ਕੇ ਖੂਹ ਤੋਂ ਪਾਣੀ ਲਿਆਉਣ ਲਈ ਭੇਜਿਆ। ਪਰ ਜਦੋਂ ਗੁਰੂ ਜੀ ਉੱਥੇ ਪਹੁੰਚੇ ਤਾਂ ਖੂਹ ਵਿੱਚ ਪਾਣੀ ਨਹੀਂ ਸੀ।
ਦਾਦਾ ਜੀ, ਲੋਕ ਕਿੰਨੇ ਅਣਜਾਣ ਸਨ ਗੁਰੂ ਜੀ ਤੋਂ, ਜੋ ਕਿ ਇਸ ਤਰ੍ਹਾਂ ਕੰਮ ਕਰਾ ਰਹੇ ਸਨ।
ਸੁਣੋ ਭਲਿਓ, ਇਹ ਸਾਰੀ ਖੇਡ ਗੁਰੂ ਜੀ ਦੀ ਹੀ ਸੀ। ਪਾਣੀ ਤਾਂ ਸ਼ਹਿਰ ਦੇ ਸਾਰੇ ਖੂਹਾਂ ਵਿੱਚ ਹੀ ਮੁੱਕ ਚੁੱਕਾ ਸੀ। ਸਾਰੇ ਸ਼ਹਿਰ ਵਿੱਚ ਹਾਹਾਕਾਰ ਮਚ ਗਈ। ਗੁਰੂ ਜੀ ਜਦੋਂ ਵਾਪਸ ਆ ਰਹੇ ਸਨ ਤਾਂ ਨਵਾਬ ਨੇ ਦੇਖਿਆ ਕਿ ਗੁਰੂ ਜੀ ਦੇ ਆਲੇ ਦੁਆਲੇ ਇੱਕ ਅਨੋਖੇ ਪ੍ਰਕਾਸ਼ ਦਾ ਚਾਨਣ ਹੋ ਰਿਹਾ ਹੈ ਅਤੇ ਗਾਗਰ ਗੁਰੂ ਜੀ ਦੇ ਸਿਰ ਤੋਂ ਉੱਪਰ ਹਵਾ ਵਿੱਚ ਸੀ। ਬੱਚਿਓ, ਨਵਾਬ ਇਹ ਕੌਤਕ ਦੇਖ ਕੇ ਬੜਾ ਡਰ ਗਿਆ ਅਤੇ ਉਸ ਨੂੰ ਸਮਝ ਆ ਗਈ ਕਿ ਇਹ ਪੁਰਸ਼ ਤਾਂ ਕੋਈ ਅੱਲਾਹ ਤਾਲਾ ਦਾ ਨੂਰ ਹੈ। ਤਾਂ ਉਹ ਗੁਰੂ ਜੀ ਦੇ ਚਰਨੀ ਢਹਿ ਪਿਆ ਤੇ ਮਾਫੀ ਮੰਗਣ ਲੱਗਾ।
ਦਾਦਾ ਜੀ, ਸ਼ਹਿਰ ਵਿੱਚ ਪਾਣੀ ਦਾ ਕੀ ਬਣਿਆ?
ਹੂੰ ਸਾਰੇ ਸ਼ਹਿਰ ਦੇ ਲੋਕ ਨਵਾਬ ਕੋਲ ਆ ਗਏ ਤੇ ਉਸ ਨੂੰ ਕਹਿਣ ਲੱਗੇ ਕਿ ਸ਼ਹਿਰ ਦਾ ਨਵਾਬ ਹੋਣ ਦੇ ਨਾਤੇ ਉਹ ਸ਼ਹਿਰ ਵਾਸੀਆਂ ਲਈ ਪਾਣੀ ਦਾ ਕੋਈ ਪ੍ਰਬੰਧ ਕਰੇ।
ਦਾਦਾ ਜੀ, ਫਿਰ ਨਵਾਬ ਨੇ ਪਾਣੀ ਦਾ ਪ੍ਰਬੰਧ ਕਿਸ ਤਰ੍ਹਾਂ ਕੀਤਾ?
<laughs> ਨਵਾਬ ਗੁਰੂ ਜੀ ਨੂੰ ਬੇਨਤੀ ਕਰਨ ਲੱਗਾ ਕਿ ਤੁਸੀਂ ਅੱਲਾਹ ਤਾਲਾ ਦਾ ਨੂਰ ਹੋ, ਸੋ ਕਿਰਪਾ ਕਰੋ ਤੇ ਸੁੱਕੇ ਹੋਏ ਖੂਹਾਂ ਵਿੱਚ ਪਾਣੀ ਵਾਪਸ ਲਿਆ ਦਿਓ। ਗੁਰੂ ਜੀ ਉਸ ਨੂੰ ਆਖਣ ਲੱਗੇ ਕਿ ਤੂੰ ਤਾਂ ਨਵਾਬ ਹੈ, ਤੇਰਾ ਹੁਕਮ ਤਾਂ ਸਭ ਥਾਵਾਂ ਤੇ ਚੱਲਦਾ ਹੈ। ਤੂੰ ਪਾਣੀ ਨੂੰ ਵੀ ਹੁਕਮ ਕਰ ਕਿ ਪਾਣੀ ਸ਼ਹਿਰ ਦੇ ਖੂਹਾਂ ਵਿੱਚ ਵਾਪਸ ਆ ਜਾਵੇ।
ਹੈਂ ਦਾਦਾ ਜੀ, ਨਵਾਬ ਫਿਰ ਪਾਣੀ ਵਾਪਸ ਲੈ ਆਇਆ?
ਨਹੀਂ ਭਲਿਓ ਬੱਚਿਓ, ਹੁਣ ਅਸਲੀ ਖੇਡ ਵਰਤੀ। ਨਵਾਬ ਆਪਣੀਆਂ ਗਲਤੀਆਂ ਦਾ ਪਛਤਾਵਾ ਕਰਦਾ ਹੋਇਆ ਆਖਣ ਲੱਗਾ, ਸੱਚੇ ਪਾਤਸ਼ਾਹ ਜੀ, ਮੇਰਾ ਹੁਕਮ ਤਾਂ ਇੱਥੇ ਦੋ ਚਾਰ ਲੋਕਾਂ ਤੇ ਹੀ ਚੱਲਦਾ ਹੈ।
ਪਰ ਆਪ ਜੀ ਦਾ ਹੁਕਮ ਤਾਂ ਸਾਰੇ ਖੰਡਾਂ ਬ੍ਰਹਮੰਡਾਂ ਵਿੱਚ ਚੱਲਦਾ ਹੈ। ਇਸ ਲਈ ਆਪ ਜੀ ਹੀ ਕਿਰਪਾ ਕਰਕੇ ਖੂਹਾਂ ਦਾ ਪਾਣੀ ਵਾਪਸ ਲਿਆ ਸਕਦੇ ਹੋ।
ਦਾਦਾ ਜੀ, ਫਿਰ ਗੁਰੂ ਜੀ ਨੇ ਕੀ ਉਪਦੇਸ਼ ਦਿੱਤਾ?
ਬੱਚਿਓ, ਗੁਰੂ ਸਾਹਿਬ ਆਖਣ ਲੱਗੇ, ਇਸ ਲਈ ਤੁਹਾਨੂੰ ਪਹਿਲਾਂ ਸਾਰੇ ਬੁਰੇ ਕੰਮ ਛੱਡ ਕੇ ਨਾਮ ਸਿਮਰਨ ਨਾਲ ਜੁੜਨਾ ਹੋਵੇਗਾ। ਤੁਸੀਂ ਜਿੰਨੇ ਵੀ ਲੋਕਾਂ ਨੂੰ ਗੁਲਾਮ ਬਣਾਇਆ ਹੋਇਆ ਹੈ, ਉਹਨਾਂ ਸਾਰਿਆਂ ਨੂੰ ਰਿਹਾ ਕਰੋ ਤੇ ਇੱਥੇ ਧਰਮਸ਼ਾਲਾ ਬਣਾਓ ਅਤੇ ਹਰੇਕ ਆਏ ਗਏ ਦੀ ਸੇਵਾ ਕਰੋ।
ਪੁੱਤਰ ਜੀ, ਪ੍ਰਸ਼ਾਦਾ ਤਿਆਰ ਹੈ, ਛਕ ਲਵੋ।
ਮਾਤਾ ਜੀ, ਹੁਣ ਅਸੀਂ ਸਾਖੀ ਸੁਣ ਕੇ ਹੀ ਪ੍ਰਸ਼ਾਦਾ ਛਕਣਾ।
ਠੀਕ ਹੈ ਪੁੱਤਰ ਜੀ।
ਸੁਣੋ ਭਾਈ, ਥੋੜੀ ਹੀ ਸਾਖੀ ਰਹਿ ਗਈ ਹੈ, ਫਿਰ ਪ੍ਰਸ਼ਾਦਾ ਛਕ ਲੈਣਾ।
ਹਾਂਜੀ ਦਾਦਾ ਜੀ।
ਹਾਂ, ਫਿਰ ਸਾਰੇ ਸ਼ਹਿਰ ਵਾਸੀਆਂ ਨੇ ਗੁਰੂ ਜੀ ਦਾ ਹੁਕਮ ਮੰਨਦੇ ਹੋਏ ਸਾਰੇ ਗੁਲਾਮਾਂ ਤੇ ਕੈਦੀਆਂ ਨੂੰ ਰਿਹਾ ਕਰ ਦਿੱਤਾ ਅਤੇ ਉੱਥੇ ਧਰਮਸ਼ਾਲਾ ਬਣਾਉਣ ਦਾ ਵਾਅਦਾ ਕੀਤਾ। ਉਸ ਸਮੇਂ ਹੀ ਸਾਰੇ ਖੂਹਾਂ ਵਿੱਚ ਪਾਣੀ ਆ ਗਿਆ। ਫਿਰ ਗੁਰੂ ਜੀ ਚਾਰੇ ਪਾਸੇ ਉਪਦੇਸ਼ ਦੇ ਕੇ ਅਤੇ ਗੁਲਾਮ ਬਣਾਏ ਹੋਏ ਸਾਰੇ ਕੈਦੀਆਂ ਨੂੰ ਰਿਹਾ ਕਰਵਾ ਕੇ ਉਸ ਜਗ੍ਹਾ ਵੱਲ ਨੂੰ ਤੁਰ ਪਏ ਜਿੱਥੇ ਉਹ ਭਾਈ ਮਰਦਾਨਾ ਜੀ ਨੂੰ ਛੱਡ ਕੇ ਆਏ ਸਨ।
ਦਾਦਾ ਜੀ, ਭਾਈ ਮਰਦਾਨਾ ਜੀ ਫਿਰ Guru Nanak Dev Ji ਨੂੰ ਮਿਲ ਗਏ ਸੀ?
ਹਾਂਜੀ, ਭਾਈ ਮਰਦਾਨਾ ਜੀ ਨੂੰ ਗੁਰੂ ਜੀ ਮਿਲ ਪਏ।
ਦਾਦਾ ਜੀ, ਫਿਰ ਗੁਰੂ ਜੀ ਤੇ ਭਾਈ ਮਰਦਾਨਾ ਜੀ ਅੱਗੇ ਕਿੱਥੇ ਗਏ ਸਨ?
ਅੱਗੇ ਗੁਰੂ ਜੀ ਸੱਚ ਧਰਮ ਦਾ ਪ੍ਰਚਾਰ ਕਰਦੇ ਹੋਏ ਪੰਦਰਾਂ ਸੌ ਦਸ ਈਸਵੀ ਨੂੰ ਸੁਲਤਾਨਪੁਰ ਲੋਧੀ ਵਾਪਸ ਆ ਗਏ। ਇਸੇ ਸਮੇਂ ਹੀ ਗੁਰੂ ਜੀ ਨੇ ਅਜੀਤੇ ਰੰਧਾਵੇ ਵੱਲੋਂ ਦਿੱਤੀ ਗਈ ਜਗ੍ਹਾ ਤੇ ਦਰਿਆ ਦੇ ਕੰਢੇ ਕਰਤਾਰਪੁਰ ਨਾਮ ਦਾ ਨਗਰ ਵਸਾਇਆ। ਆਓ ਬੱਚਿਓ।
ਸਭ ਦੀ ਰਿਹਾਈ, ਸਭ ਦੀ ਰਿਹਾਈ, ਸਭ ਦੀ ਰਿਹਾਈ, ਸਭ ਦੀ ਰਿਹਾਈ। ਗੁਰੂ ਜੀ ਕਰਾਈ ਸਭ ਦੀ ਰਿਹਾਈ, ਗੁਰੂ ਜੀ ਕਰਾਈ ਸਭ ਦੀ ਰਿਹਾਈ। ਨਵਾਬ ਸੀ ਕਰਦਾ ਗੁਲਾਮ ਲੁਕਾਈ, ਨਵਾਬ ਸੀ ਕਰਦਾ ਗੁਲਾਮ ਲੁਕਾਈ, ਗੁਰੂ ਜੀ ਕਰਾਈ ਸਭ ਦੀ ਰਿਹਾਈ।
ਸਭ ਦੀ ਰਿਹਾਈ, ਸਭ ਦੀ ਰਿਹਾਈ, ਸਭ ਦੀ ਰਿਹਾਈ, ਸਭ ਦੀ ਰਿਹਾਈ। ਗੁਰੂ ਜੀ ਕਰਾਈ ਸਭ ਦੀ ਰਿਹਾਈ, ਗੁਰੂ ਜੀ ਕਰਾਈ ਸਭ ਦੀ ਰਿਹਾਈ, ਸਭ ਦੀ ਰਿਹਾਈ, ਸਭ ਦੀ ਰਿਹਾਈ, ਸਭ ਦੀ ਰਿਹਾਈ, ਸਭ ਦੀ ਰਿਹਾਈ। ਛੱਡ ਦਿੱਤੀ ਸਭ ਬਦੀ ਬੁਰਾਈ, ਛੱਡ ਦਿੱਤੀ ਸਭ ਬਦੀ ਬੁਰਾਈ, ਨਵਾਬ ਨੇ ਸੀ ਫਿਰ ਭੁੱਲ ਬਖਸ਼ਾਈ। ਸਭ ਦੀ ਰਿਹਾਈ, ਸਭ ਦੀ ਰਿਹਾਈ, ਸਭ ਦੀ ਰਿਹਾਈ, ਸਭ ਦੀ ਰਿਹਾਈ। ਗੁਰੂ ਜੀ ਕਰਾਈ ਸਭ ਦੀ ਰਿਹਾਈ, ਗੁਰੂ ਜੀ ਕਰਾਈ ਸਭ ਦੀ ਰਿਹਾਈ, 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 ਸਭ ਦੀ ਰਿਹਾਈ। ਗੁਰੂ ਜੀ ਕਰਾਈ ਸਭ ਦੀ ਰਿਹਾਈ।
ਅੱਛਾ ਪਿਆਰੇ ਬੱਚਿਓ, ਇਹ ਦੱਸੋ ਕਿਸਨੇ ਗੁਲਾਮ ਬਣੇ ਲੋਕਾਂ ਨੂੰ ਰਿਹਾ ਕਰਵਾਇਆ? ਪਠਾਨਾਂ ਵੱਲੋਂ ਕਿਸ ਨੂੰ ਗੁਲਾਮ ਬਣਾ ਕੇ ਖਰੀਦਿਆ ਜਾਂਦਾ ਸੀ? ਗੁਰੂ ਜੀ ਸਮਾਧੀ ਲਾ ਕੇ ਕਿੱਥੇ ਬਹਿ ਗਏ? ਪਿਆਰੇ ਬੱਚਿਓ, ਇਸ ਕਿਊ ਆਰ ਕੋਡ ਨੂੰ ਸਕੈਨ ਕਰਕੇ ਜਾਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਲਿੰਕ ਤੇ ਕਲਿੱਕ ਕਰਕੇ ਇਹਨਾਂ ਪ੍ਰਸ਼ਨਾਂ ਦੇ ਜੋ ਸਹੀ ਉੱਤਰ ਦੇਵੇਗਾ, ਲੱਕੀ ਡਰਾਅ ਰਾਹੀਂ ਚੋਣ ਕਰਕੇ ਉਸ ਨੂੰ ਇਨਾਮ ਦਿੱਤਾ ਜਾਵੇਗਾ।
ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਦਾਦਾ ਜੀ ਦੀਆਂ ਹੋਰ ਵੀਡੀਓਜ਼ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।